ਇੰਜੀਨੀਅਰਿੰਗ ਕਰਕੇ ਬਹੁਤ ਇਹੋ ਜਿਹੀਆਂ ਸੈਲੀਬ੍ਰਿਟੀਜ਼ ਨੇ ਜਿਹੜੇ ਕਿ ਡਿਫਰੈਂਟ ਡਿਫਰੈਂਟ ਫੀਲਡਸ ਦੇ ਵਿੱਚ ਗਏ ਨੇ। ਕੌਣ ਕੌਣ?
ਸਾਡੀ ਹਿੰਦੀ ਫਿਲਮ ਇੰਡਸਟਰੀ ਦੀ ਅਦਾਕਾਰਾ ਤਾਪਸੀ ਪੰਨੂ ਜੀ, ਉਹ ਮੇਰੇ ਹੀ ਸਟੂਡੈਂਟ ਰਹੇ ਨੇ। ਸਾਡੇ ਅ, ਲੰਗੜਾ ਪ੍ਰੋਡਕਸ਼ਨਸ ਦਾ ਬੱਚਾ ਹੈਗਾ ਰਮਨ ਬੇਸਿਲ, ਬਹੁਤ ਅੱਛਾ ਕਾਮੇਡੀ ਸਕਿਟਸ ਬਣਾਉਂਦੇ ਨੇ, ਆਨਲਾਈਨ ਸਾਰਾ ਕੁਝ ਆਉਂਦਾ ਹੈ, YouTube channel ਤੇ ਨੇ। ਹਰਸਪ੍ਰੀਤ ਅਹੂਜਾ। ਮਤਲਬ ਮੇਰੇ ਬੱਚਿਆਂ ਨੂੰ ਪਤਾ, ਮੈਂ ਹਮੇਸ਼ਾ ਉਹਨਾਂ ਨਾਲ ਸਪੋਰਟ ਦੇ ਵਿੱਚ, ਮੈਂ, ਮੇਰੇ ਡਾਇਰੈਕਟਰ, ਮੇਰੀ ਮੈਨੇਜਮੈਂਟ ਇਸ ਸਪੋਰਟ ਵਿੱਚ ਹਮੇਸ਼ਾ ਰਹਿੰਦੇ ਕਿ ਬੱਚਾ ਜੋ ਕਰਨਾ ਚਾਹੁੰਦਾ ਹੈ, ਅਸੀਂ ਉਹਦੇ ਵਾਸਤੇ ਬੈਸਟ ਪੋਸੀਬਲ ਚੀਜ਼ਾਂ ਉੱਥੇ ਅਲਾਈਨ ਕਰਾਈਏ ਤਾਂ ਕਿ ਬੱਚਾ ਆਪਣੀ ਲਾਈਫ ਦੇ ਵਿੱਚ ਆਪਣੇ ਚਾਹਤ ਵਾਲੇ ਖੇਤਰ ਦੇ ਵਿੱਚ ਕੋਈ ਬੜਾ ਅੱਛੀ ਅਚੀਵਮੈਂਟ ਕਰ ਸਕੇ।
Less of as a teacher ਤੇ ਜ਼ਿਆਦਾ ਐਜ਼ ਅ ਮੈਂਟਰ ਜਿਹੜਾ ਹੈ, ਉਹਨਾਂ ਨੂੰ ਅੱਜ ਹੋਣ ਦੀ ਲੋੜ ਹੈ।
ਸਾਡੇ ਟੀਚਰਾਂ ਵਿੱਚ ਨਾ ਥੋੜੀ ਸਟੂਡੈਂਟਸ ਦੇ ਆਈਡੀਆਜ਼ ਦੀ ਐਕਸੈਪਟੇਬਿਲਿਟੀ ਘੱਟ ਹੁੰਦੀ ਹੈ। ਟੀਚਰ 'ਚ, ਜ਼ਿਆਦਾਤਰ ਟੀਚਰਾਂ ਦੇ ਵਿੱਚ ਇੱਕ ਇੱਕ ਥੋੜਾ ਜਿਹਾ ਈਗੋ ਪੁਆਇੰਟ ਹੁੰਦਾ ਹੈ ਵੀ ਮੈਂ ਟੀਚਰ ਹਾਂ, ਮੈਂ ਜੋ ਕਹਿ ਰਿਹਾ ਉਹ ਠੀਕ ਕਹਿ ਰਿਹਾ। ਲੇਕਿਨ ਮੈਂ ਆਪਣੇ ਬੱਚਿਆਂ ਦੇ ਵਿੱਚ ਡੇ ਵਨ ਤੋਂ ਐਕਸੈਪਟ ਕਰਨਾ ਵੀ ਅੱਜ ਦੀ ਜਿਹੜੀ ਜਨਰੇਸ਼ਨ ਹੈ, ਉਹ ਸਾਡੇ ਨਾਲੋਂ ਕਿਤੇ ਜ਼ਿਆਦਾ ਸਮਾਰਟ ਹੈ, ਕਿਤੇ ਜ਼ਿਆਦਾ ਟੈਕ ਸੇਵੀ ਹੈ ਔਰ ਕਿਤੇ ਜ਼ਿਆਦਾ ਆ ਜਦੋਂ ਇੰਜੀਨੀਅਰਿੰਗ ਕਰਨ ਹੀ ਆਉਂਦੇ ਨੇ ਬੱਚੇ ਤੇ ਕਈ ਟੈਕਨੀਕਲ ਚੀਜ਼ਾਂ ਦੀ ਨੌਲੇਜ ਸਾਡੇ ਨਾਲੋਂ ਬੜੀ ਫੀਲਡਸ ਦੇ ਵਿੱਚ ਬੈਟਰ ਵੀ ਹੁੰਦੀ ਹੈ। ਟੈਕਨੀਕਲੀ ਜਾਂ ਤੇ ਅਸੀਂ ਆਪਣੇ ਆਪ ਨੂੰ ਐਡਾ ਐਡਾ ਐਡਵਾਂਸ ਕਰੀਏ ਕਿ ਅਸੀਂ ਇੰਡਸਟਰੀ ਸਟੈਂਡਰਡਸ ਦੀ ਨੌਲੇਜ ਲੈ ਕੇ ਚੱਲੀਏ।
ਤੁਹਾਡੇ ਕਾਲਜ ਦੇ ਵਿੱਚੋਂ ਇੰਜੀਨੀਅਰਿੰਗ ਕਰਕੇ ਬਹੁਤ ਇਹੋ ਜਿਹੀਆਂ ਸੈਲੀਬ੍ਰਿਟੀਜ਼ ਨੇ ਜਿਹੜੇ ਕਿ ਡਿਫਰੈਂਟ ਡਿਫਰੈਂਟ ਫੀਲਡਸ ਦੇ ਵਿੱਚ ਗਏ ਨੇ। ਕੌਣ ਕੌਣ?
ਸਾਡੇ ਕਾਲਜ ਤੋਂ ਅ, ਸਾਡੀ ਹਿੰਦੀ ਫਿਲਮ ਇੰਡਸਟਰੀ ਦੀ ਅਦਾਕਾਰਾ ਤਾਪਸੀ ਪੰਨੂ ਜੀ, ਉਹ ਮੇਰੇ ਹੀ ਸਟੂਡੈਂਟ ਰਹੇ ਨੇ। ਜੇ ਕਦੀ ਇਹ ਚੈਨਲ ਦੇ ਰਾਹੀਂ ਦੇਖਣਗੇ ਤੇ ਮੈਨੂੰ ਪਛਾਣ ਵੀ ਜਾਣਗੇ। ਮਤਲਬ ਸ਼ੀ ਵਾਜ਼ ਦੋ ਹਜ਼ਾਰ ਬਾਰਾਂ ਤੇਰਾਂ ਦੇ ਆਸ-ਪਾਸ ਸ਼ਾਇਦ ਪਾਸ ਆਊਟ ਸਨ। ਉਸ ਤੋਂ ਬਾਅਦ ਅ, ਸਾਡੇ ਅ, ਲੰਗੜਾ ਪ੍ਰੋਡਕਸ਼ਨਸ ਦਾ ਬੱਚਾ ਹੈਗਾ ਰਮਨ ਬੇਸਿਲ, ਬਹੁਤ ਅੱਛਾ ਕਾਮੇਡੀ ਸਕਿਟਸ ਬਣਾਉਂਦੇ ਨੇ, ਆਨਲਾਈਨ ਸਾਰਾ ਕੁਝ ਆਉਂਦਾ ਹੈ, YouTube channel ਤੇ ਨੇ। ਹਰਸਪ੍ਰੀਤ ਅਹੂਜਾ। ਬਿਜ਼ਨਸ ਵਿੱਚ ਸਾਡੇ ਬੱਚਿਆਂ ਨੇ ਆਪਣੇ ਸਟਾਰਟਅਪ ਸ਼ੁਰੂ ਕੀਤੇ ਨੇ। ਮੈਨੂੰ ਉਹ ਬੱਚੇ ਦਾ ਨਾਮ ਨਹੀਂ ਯਾਦ ਆ ਰਿਹਾ, ਹੁਣੇ ਹੀ ਪਿੱਛੇ ਮਿਲਿਆ ਸੀ। ਅਲਾਈਵ ਹੈਲਥ ਕੇਅਰ ਕਰਕੇ ਉਹਨਾਂ ਦੀ ਕੰਪਨੀ ਹੈ ਤੇ ਇੰਡੀਆ ਦੀ ਟੌਪ ਦਸ ਕੰਪਨੀਆਂ ਦੇ ਵਿੱਚ ਉਹਨਾਂ ਨੂੰ ਲਿਆ ਕੇ ਬੜੀ ਵੱਡੀ ਫੰਡਿੰਗ ਉਹਨਾਂ ਨੇ ਚੁੱਕੀ ਹੈ। ਤਾਂ ਅੱਜ ਬੱਚਿਆਂ ਦਾ ਦਿਮਾਗ ਜਿਹੜਾ, ਮਤਲਬ that is not restricted to technical things ਜਾਂ ਉੱਥੇ ਕਿਤੇ ਰੁਕ ਗਿਆ ਹੈ। ਬੱਚੇ, ਮਤਲਬ ਮੈਂ ਅਗਰ ਤਾਪਸੀ ਪੰਨੂ ਦੀ ਗੱਲ ਕਰਾਂ, ਬੜੀ ਸਟੂਡੀਅਸ ਬੱਚੀ ਸੀ, ਪੜ੍ਹਾਈ 'ਚ ਬਹੁਤ ਅੱਛੀ ਸੀ, ਕਾਲਜ ਦਾ best one of the best dancer ਸੀ ਕੁੜੀ। ਉਹ ਹਰ ਚੀਜ਼ ਦੇ ਵਿੱਚ ਉਹ ਪਾਰਟਿਸਿਪੇਟ ਕਰਦੀ ਸੀ, ਕਲਾਸਿਸ ਵਿੱਚ ਵੀ ਬੜੀ ਰੈਗੂਲਰ ਰਹਿੰਦੀ ਸੀ, ਲੇਕਿਨ ਉਹਦਾ ਬੈਂਟ ਆਫ ਮਾਈਂਡ ਕਿਤੇ ਨਾ ਕਿਤੇ ਸੀ ਮਾਡਲਿੰਗ ਵਾਲੀ ਸਾਈਡ ਤੇ। ਅਲਟੀਮੇਟਲੀ ਉਹਨੇ ਆਪਣਾ ਕਰੀਅਰ ਫਿਲਮ ਇੰਡਸਟਰੀ 'ਚ ਬਣਾ ਲਿਆ। ਰਮਨ ਬੇਸਿਲ ਬੱਚਾ ਸੀ, ਉਹ ਇਲੈਕਟ੍ਰੀਕਲ ਇੰਜੀਨੀਅਰ ਦਾ ਸੀ। ਇਲੈਕਟ੍ਰੀਕਲ ਇੰਜੀਨੀਅਰਿੰਗ ਉਹਨੇ ਸਾਡੇ ਕਾਲਜ ਤੋਂ ਕੀਤੀ ਸੀ। ਉਹ ਕਾਲਜ ਦੇ ਵਿੱਚ ਹੀ ਜਿੰਨੇ ਫੰਕਸ਼ਨਸ ਹੁੰਦੇ ਸੀ, ਸਭ ਵਿੱਚ ਉਹ ਸਟੈਂਡ ਅਪ ਕਾਮੇਡੀਜ਼ ਕਰਦਾ ਸੀ, ਸਭ ਕੁਝ ਕਰਦਾ ਸੀ। ਉਹਨੇ ਆਪਣਾ ਕਰੀਅਰ ਗ੍ਰਾਫ ਉੱਥੇ ਬਣਾ ਲਿਆ ਐਂਡ we supported. ਮਤਲਬ ਮੇਰੇ ਬੱਚਿਆਂ ਨੂੰ ਪਤਾ, ਮੈਂ ਹਮੇਸ਼ਾ ਉਹਨਾਂ ਨਾਲ ਸਪੋਰਟ ਦੇ ਵਿੱਚ, ਮੈਂ, ਮੇਰੇ ਡਾਇਰੈਕਟਰ, ਮੇਰੀ ਮੈਨੇਜਮੈਂਟ ਇਸ ਸਪੋਰਟ ਵਿੱਚ ਹਮੇਸ਼ਾ ਰਹਿੰਦੇ ਕਿ ਬੱਚਾ ਜੋ ਕਰਨਾ ਚਾਹੁੰਦਾ ਹੈ, ਅਸੀਂ ਉਹਦੇ ਵਾਸਤੇ ਬੈਸਟ ਪੋਸੀਬਲ ਚੀਜ਼ਾਂ ਉੱਥੇ ਅਲਾਈਨ ਕਰਾਈਏ ਤਾਂ ਕਿ ਬੱਚਾ ਆਪਣੀ ਲਾਈਫ ਦੇ ਵਿੱਚ ਆਪਣੇ ਚਾਹਤ ਵਾਲੇ ਖੇਤਰ ਦੇ ਵਿੱਚ ਕੋਈ ਬੜਾ ਅੱਛੀ ਅਚੀਵਮੈਂਟ ਕਰ ਸਕੇ।
ਇਹ ਤਾਂ ਆਪਾਂ ਗੱਲ ਕੀਤੀ ਕਿ ਪੇਰੈਂਟਸ ਦੀ, ਕਿ ਪੇਰੈਂਟਸ ਜਿਹੜਾ ਮਾਈਂਡਸੈਟ ਹੈ ਉਹ ਥੋੜ੍ਹਾ ਚੇਂਜ ਕਰਨ ਦੀ ਲੋੜ ਹੈ। ਦੂਸਰੇ ਪਾਸੇ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਹੁਣੇ ਦੱਸਿਆ ਕਿ ਜਿਹੜੇ ਟੀਚਰਸ ਨੇ, ਜਿਹੜੇ ਪ੍ਰੋਫੈਸਰ ਨੇ, ਉਹ ਮਤਲਬ less of as a teacher ਤੇ ਜ਼ਿਆਦਾ ਐਜ਼ ਏ ਮੈਂਟਰ ਜਿਹੜਾ ਉਹਨਾਂ ਨੂੰ ਅੱਜ ਹੋਣ ਦੀ ਲੋੜ ਹੈ। ਉਹਨਾਂ ਨੂੰ ਕਿਸ ਤਰੀਕੇ ਨਾਲ ਆਪਣੇ ਆਪ ਨੂੰ ਥੋੜ੍ਹਾ ਮੋਡੀਫਾਈ, ਥੋੜ੍ਹਾ ਚੇਂਜ ਕਰਨਾ ਚਾਹੀਦਾ ਅਕੋਰਡਿੰਗ ਟੂ ਅੱਜ ਦਾ ਜਿਹੜਾ ਟਾਈਮ ਚੱਲ ਰਿਹਾ?
ਦੇਖੋ, ਮੈਂ ਤਕਰੀਬਨ ਤੇਈ ਚੌਵੀ ਸਾਲ ਦਾ ਟੀਚਿੰਗ ਕਰ ਰਿਹਾ ਤੇ ਮੇਰੇ ਭੈਣ ਭਰਾ ਟੀਚਰ ਜਿਹੜੇ ਨੇ, ਪਹਿਲੇ ਹੱਥ ਜੋੜ ਕੇ ਮਾਫੀ ਮੰਗ ਲੈਣਾ ਉਹਨਾਂ ਕੋਲੋਂ। ਸਾਡੇ ਟੀਚਰਾਂ ਵਿੱਚ ਨਾ ਥੋੜ੍ਹੀ ਸਟੂਡੈਂਟਸ ਦੇ ਆਈਡੀਆਜ਼ ਦੀ ਐਕਸੈਪਟੇਬਿਲਿਟੀ ਘੱਟ ਹੁੰਦੀ ਹੈ। ਟੀਚਰ 'ਚ, ਜ਼ਿਆਦਾਤਰ ਟੀਚਰਾਂ ਦੇ ਵਿੱਚ ਇੱਕ ਇੱਕ ਥੋੜ੍ਹਾ ਜਿਹਾ ਈਗੋ ਪੁਆਇੰਟ ਹੁੰਦਾ ਵੀ ਮੈਂ ਟੀਚਰ ਹਾਂ, ਮੈਂ ਜੋ ਕਹਿ ਰਿਹਾ ਉਹ ਠੀਕ ਕਹਿ ਰਿਹਾ। ਲੇਕਿਨ ਮੈਂ ਆਪਣੇ ਬੱਚਿਆਂ ਦੇ ਵਿੱਚ ਡੇ ਵਨ ਤੋਂ ਐਕਸੈਪਟ ਕਰਨਾ ਵੀ ਅੱਜ ਦੀ ਜਿਹੜੀ ਜਨਰੇਸ਼ਨ ਹੈ ਉਹ ਸਾਡੇ ਨਾਲੋਂ ਕਿਤੇ ਜ਼ਿਆਦਾ ਸਮਾਰਟ ਹੈ, ਕਿਤੇ ਜ਼ਿਆਦਾ ਟੈਕ ਸੇਵੀ ਹੈ ਔਰ ਕਿਤੇ ਜ਼ਿਆਦਾ ਆ ਜਦੋਂ ਇੰਜੀਨੀਅਰਿੰਗ ਕਰਨ ਹੀ ਆਉਂਦੇ ਨੇ ਬੱਚੇ ਤੇ ਕਈ ਟੈਕਨੀਕਲ ਚੀਜ਼ਾਂ ਦੀ ਨੌਲੇਜ ਸਾਡੇ ਨਾਲੋਂ ਬੜੀ ਫੀਲਡਸ ਦੇ ਵਿੱਚ ਬੈਟਰ ਵੀ ਹੁੰਦੀ ਹੈ। ਅਗਰ ਇਹ ਚੀਜ਼ ਅਸੀਂ ਐਕਸੈਪਟ ਕਰ ਲਈਏ ਸਾਰੇ ਟੀਚਰ ਔਰ ਸਾਰੇ ਇਸ ਚੀਜ਼ ਨੂੰ ਮੰਨੀਏ ਕਿ ਟੈਕਨੀਕਲੀ ਜਾਂ ਤੇ ਅਸੀਂ ਆਪਣੇ ਆਪ ਨੂੰ ਐਡਾ ਐਡਾ ਐਡਵਾਂਸ ਕਰੀਏ ਕਿ ਅਸੀਂ ਇੰਡਸਟਰੀ ਸਟੈਂਡਰਡਸ ਦੀ ਨੌਲੇਜ ਲੈ ਕੇ ਚੱਲੀਏ, ਜੋ ਕਿ by and large by and large ਜ਼ਿਆਦਾ ਕਾਲਜਾਂ ਵੱਲੋਂ ਜਾਂ ਮਤਲਬ ਹਾਲਾਤਾਂ ਵੱਲੋਂ ਅਲਾਉ ਨਹੀਂ ਹੋ ਪਾਉਂਦਾ, because teacher ਨੇ ਆਪਣਾ ਸਬਜੈਕਟ ਵੀ ਪੂਰਾ ਪੜ੍ਹਾਉਣਾ ਹੁੰਦਾ, ਆਪਣਾ ਟਾਈਮ ਸਿਰ ਨੋਟਸ ਵੀ ਬਣਾਉਣੇ ਨੇ, ਬੱਚਿਆਂ ਨੂੰ ਦੇਣੇ ਨੇ, ਰੂਟੀਨ 'ਚ ਪੇਪਰ ਚੈੱਕ ਕਰਨੇ ਨੇ, ਅਸਾਈਨਮੈਂਟਸ ਦੇਣੀਆਂ। ਉਹ ਵਰਕਲੋਡ ਇੰਨਾ ਹੁੰਦਾ ਕਿ ਕਿਤੇ ਨਾ ਕਿਤੇ ਟੀਚਰ ਇੰਡਸਟਰੀ ਸਟੈਂਡਰਡਸ ਤੇ ਆਪਣੇ ਆਪ ਨੂੰ ਤਿਆਰ ਕਰਨ ਦੇ ਵਿੱਚ ਅਸਮਰਥ ਰਹਿ ਜਾਂਦਾ। ਜੇ ਓਨੀ ਸਮਰੱਥਾ ਹੋ ਜਾਏ ਜੋ ਇੰਡਸਟਰੀ ਵਿੱਚ ਚੱਲ ਰਿਹਾ ਉਸ ਲੈਵਲ ਤੇ ਚੱਲਣ ਦੀ, ਤਾਂ ਤਾਂ ਉਹਦੇ ਵਰਗੀ ਕੋਈ ਗੱਲ ਨਹੀਂ ਹੈਗੀ। ਨਹੀਂ ਤੇ ਜੇ ਅਸੀਂ ਸਬਜੈਕਟ ਪੜ੍ਹਾਉਣ ਦੀ ਗੱਲ ਕਰੀਏ ਤੇ ਸਬਜੈਕਟਾਂ ਦੀ ਇੰਪੋਰਟੈਂਸ ਇੱਕ ਲੈਵਲ ਤੱਕ ਹੈ ਜਿੱਥੇ ਬੱਚੇ ਨੇ ਨੰਬਰ ਲੈਣੇ ਨੇ, ਇੰਜੀਨੀਅਰਿੰਗ ਦੀ ਡਿਗਰੀ ਹਾਸਲ ਕਰਨੀ ਹੈ। ਲੇਕਿਨ ਜਦੋਂ ਉਹ ਡਿਗਰੀ ਹਾਸਲ ਕਰਕੇ ਬੱਚੇ ਨੇ ਇੰਡਸਟਰੀ ਨੂੰ ਫੇਸ ਕਰਨਾ ਹੈ, ਤੇ ਮਾਫ ਕਰਨਾ, ਜਿਹੜਾ ਸਾਡਾ ਕਰਿਕੂਲਮ ਵੀ ਚੱਲ ਰਿਹਾ ਨਾ, ਸਾਡਾ ਕਰਿਕੂਲਮ ਚੇਂਜ ਹੁੰਦਾ ਪੰਜ ਸਾਲ, ਸੱਤ ਸਾਲ ਜਾਂ ਦਸ ਸਾਲ ਵਿੱਚ, ਤੇ ਇੰਡਸਟਰੀ ਸਟੈਂਡਰਡ ਚੇਂਜ ਹੁੰਦੇ ਨੇ every three months, every six months। ਰੋਜ਼ ਕੋਈ ਨਵੀਂ ਲੈਂਗੁਏਜ ਆ ਰਹੀ ਹੈ, ਰੋਜ਼ ਕੋਈ ਨਵੀਆਂ ਕਾਢਾਂ ਉੱਠ ਰਹੀਆਂ ਨੇ, ਡੇਲੀ ਕੁਝ ਨਵੀਂ ਚੀਜ਼ ਸੁਣਨ ਚ ਆ ਰਹੀ ਹੈ। ਉਹ ਸਭ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਥੋੜ੍ਹਾ ਜਿਹਾ ਮਤਲਬ ਮੇਰਾ ਸਾਰਾ ਜੋ ਵੀ ਸਾਡਾ ਮੇਰੇ ਟੀਚਰ ਭੈਣ ਭਰਾ ਨੇ, ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਬੱਚਿਆਂ ਦੇ ਆਈਡੀਆਜ਼ ਨੂੰ ਥੋੜ੍ਹਾ ਜਿਹਾ ਐਕਸੈਪਟ ਜ਼ਿਆਦਾ ਕਰਨ। ਜਿੱਥੇ ਬੱਚੇ ਨੂੰ ਲੋੜ ਪਏ ਉੱਥੇ ਉਹਦਾ ਭੈਣ ਭਰਾ, ਉਹਦਾ ਮਦਰ ਫਾਦਰ ਦਾ ਫਿਗਰ ਬਣ ਕੇ ਬੱਚੇ ਦੇ ਨਾਲ ਅਗਰ ਖੜ੍ਹੇ ਹੋਣ ਔਰ ਉਹਦੀ ਨੌਲੇਜ ਦੇ ਅਕੋਰਡਿੰਗਲੀ ਆਪਣੀ ਨੌਲੇਜ ਨੂੰ ਉਹਦੇ ਨਾਲ ਮਰਜ ਕਰਕੇ ਉਹਨੂੰ ਸਪੋਰਟ ਸਿਸਟਮ ਦੇ ਕੇ ਅਗਰ ਇਹ ਦੱਸ ਪਾਉਣ ਕਿ ਬਈ ਬੇਟਾ, ਤੂੰ ਇਹ ਵਾਲੀ ਚੀਜ਼ ਅਗਰ ਇਸ ਤਰੀਕੇ ਨਾ ਕਰਕੇ ਇਸ ਤਰੀਕੇ ਕਰੇ ਤੇ ਤੇਰੀ ਲਾਈਫ ਜਿਹੜੀ ਹੈ, ਤੇਰਾ ਪ੍ਰੋਜੈਕਟ ਜਿਹੜਾ ਹੈ, ਤੇਰਾ ਜੋ ਤੂੰ ਬਣਾਉਣਾ ਚਾਹੁੰਦਾ ਹੈ, ਜੋ ਤੂੰ ਕਰਨਾ ਚਾਹੁੰਦਾ, ਉਸ ਤੋਂ ਬੈਟਰ ਹੋ ਸਕਦਾ। ਉਹਦਾ ਰੀਜ਼ਨ ਕੀ ਹੈ ਕਿ ਟੀਚਰ ਦੇ ਕੋਲੋਂ, ਕਿਸੇ ਵੀ ਫੈਕਲਟੀ ਦੇ ਕੋਲੋਂ ਹਰ ਸਾਲ ਕਿੰਨੇ ਹੀ ਵੱਖਰੇ ਵੱਖਰੇ ਤਰੀਕੇ ਦੇ ਬੱਚੇ ਜਿਹੜੇ ਨੇ ਉਹ ਨਿਕਲਦੇ ਨੇ, ਉਹ ਆਈਡੀਆ ਸੁਣਦੇ ਨੇ, ਉਹ ਆਈਡੀਆਜ਼ ਨੂੰ ਪੁ- ਪਨਰਪਦਿਆਂ, ਮਟੀਰੀਅਲਾਈਜ਼ ਹੁੰਦਿਆਂ, ਵੱਡਾ ਹੁੰਦਿਆਂ ਦੇਖਦੇ ਨੇ, ਜੋ ਕਿ ਜਿਹੜਾ ਇੱਕ ਨਵਾਂ ਬੱਚਾ ਆਈਡੀਆ ਲੈ ਕੇ ਆਉਂਦਾ ਹੈ, ਸ਼ਾਇਦ ਉਹਦੀ ਟੈਕਨੀਕਲ ਨੌਲੇਜ ਜ਼ਿਆਦਾ ਹੁੰਦੀ ਏ, ਬਟ ਉਸ ਆਈਡੀਆ ਦੀ ਦੂਰ ਅੰਦੇਸ਼ੀ ਉਹਦੇ 'ਚ ਇੰਨੀ ਨਹੀਂ ਹੁੰਦੀ ਵੀ ਉਹ ਆਈਡੀਆ ਕਿੱਥੇ ਜਾ ਕੇ ਕਿਸ ਲੈਵਲ ਤੇ ਉਹ ਗਰੋ ਕਰ ਸਕਦਾ ਹੈ। ਉਹ ਇੱਕ ਟੀਚਰ ਨੂੰ, ਇੱਕ ਮੈਂਟਰ ਨੂੰ, ਇੱਕ ਕਾਲਜ ਦੇ ਡਾਇਰੈਕਟਰ ਨੂੰ ਇਹ ਸਭ ਚੀਜ਼ਾਂ ਪਤਾ ਹੁੰਦੀਆਂ ਨੇ। ਤੇ ਇਹ ਚੀਜ਼ਾਂ ਦਾ ਅਗਰ ਅਸੀਂ ਸਾਰੇ ਰਲ ਕੇ ਇਸ ਚੀਜ਼ ਦਾ ਧਿਆਨ ਕਰੀਏ, ਸਪੈਸੀਫਿਕਲੀ ਟੀਚਿੰਗ ਫਰੈਟਰਨਿਟੀ, ਕਿਉਂਕਿ ਟੀਚਰਾਂ ਨੂੰ ਕਿਤੇ ਨਾ ਕਿਤੇ ਤੇ ਅਧਿਆਪਕਾਂ ਨੂੰ ਇੱਕ ਰੱਬ ਦਾ ਦਰਜਾ ਦਿੱਤਾ ਜਾਂਦਾ ਹੈ, ਤੇ ਉਹਦੇ ਅਕੋਰਡਿੰਗਲੀ ਅਗਰ ਬੱਚਿਆਂ ਨੂੰ ਥੋੜ੍ਹਾ ਜਿਹਾ ਫੈਸਿਲਿਟੇਟ ਕਰਨ, ਆਪਣੀ ਈਗੋ ਨੂੰ ਥੋੜ੍ਹਾ ਜਿਹਾ ਥੱਲੇ ਕਰਨ ਔਰ ਬੱਚਿਆਂ ਨੂੰ ਇਹ ਥੋੜ੍ਹਾ ਜਿਹਾ ਸਪੇਸ ਦੇਣ ਬੱਚੇ ਨੂੰ, ਬੱਚਾ ਜੋ ਆਈਡੀਆ ਲੈ ਕੇ ਆ ਰਿਹਾ ਉਹ ਆਈਡੀਆ ਨੂੰ ਸੁਣ ਕੇ ਉਹਨੂੰ ਹੈਲਪ ਆਊਟ ਕਰਕੇ, ਉਹਨੂੰ ਪਾਥਵੇ ਦੇ ਕੇ ਉਹਨੂੰ ਗਰੋ ਕਰਵਾਉਣ, ਤੇ ਉਹ ਆਪ ਟੀਚਰ ਦੇਖਣਗੇ ਕਿ ਉਹਨਾਂ ਨੂੰ ਇੰਨਾ ਵਧੀਆ ਲੱਗਣਾ ਸ਼ੁਰੂ ਹੋ ਜਾਏਗਾ ਥੋੜ੍ਹੇ ਟਾਈਮ ਬਾਅਦ ਕਿ ਜਦੋਂ ਆਪਣੇ ਅੱਖੀਂ ਦੇਖਣਗੇ ਕਿ ਆਈਡੀਆ ਯਾਰ ਸਾਡੇ ਹੱਥੋਂ ਨਿਕਲਿਆ ਸੀ, ਸਾਡੇ ਨਾਲ ਬੱਚਿਆਂ ਨੇ ਡਿਸਕਸ ਕੀਤਾ ਸੀ, ਅੱਜ ਇਹ ਸਾਡਾ ਬੱਚਾ ਕਿੱਡੀ ਵੱਡੀ ਬੁਲੰਦੀਆਂ ਤੇ ਪਹੁੰਚਿਆ ਹੋਇਆ। ਤੇ ਮੇਰਾ ਤੇ ਸਾਰਿਆਂ ਨੂੰ ਇਹੀ ਰਿਕੁਐਸਟ ਹੈਗੀ ਹੈ ਕਿ ਸਾਰੇ ਬੱਚਿਆਂ ਨੂੰ ਆਪਣੇ ਬੱਚੇ, ਜਿਵੇਂ ਆਪਣੇ ਘਰ ਦੇ ਬੱਚਿਆਂ ਦੀ ਗੱਲ ਸੁਣ ਕੇ ਉਹਨਾਂ ਨੂੰ ਗਰੋ ਕਰਨ ਦੇ ਵਿੱਚ ਹੈਲਪ ਆਊਟ ਕਰਦੇ ਹੋ, ਜੇ ਸਾਰੇ ਟੀਚਰ ਆਪਣੇ ਕਲਾਸ ਦੇ ਬੱਚਿਆਂ ਨੂੰ, ਆਪਣੇ ਫਰਟਰਨਿਟੀ ਜਿੰਨੀ ਉਹਨਾਂ ਦੇ ਆਸ-ਪਾਸ ਹੈਗੀ ਏ, ਜੇ ਇਸ ਤਰ੍ਹਾਂ ਦਾ ਐਨਵਾਇਰਮੈਂਟ ਕ੍ਰੀਏਟ ਕਰ ਦੇਣ ਤੇ you will see ਕਿ ਬੜੀ ਜਲਦੀ ਇਹ ਚੀਜ਼ਾਂ ਵੀ ਡਿਫਰੈਂਸ ਦਿਖਣਾ ਸ਼ੁਰੂ ਦਿਖਾਈ ਦੇਗਾ।
ਇੱਕ ਆਖਰੀ ਸਵਾਲ, ਜਿਹੜੇ ਬੱਚੇ ਨੇ ਅੱਜ ਦੇ ਨਾ, ਉਹ ਕਿਤੇ ਨਾ ਕਿਤੇ ਨਾ ਹੱਥੀਂ ਕੰਮ ਕਰਨ ਤੋਂ ਬਹੁਤ ਭੱਜਦੇ ਨੇ ਕਿ ਜਿਹੜਾ ਕੋਈ ਵੀ ਆਪਾਂ ਕਹਿ ਲਈਏ ਕਿ ਹੱਥ ਦਾ ਜਿਹੜਾ ਗੁਣ ਹੁੰਦਾ, ਜਿਹੜਾ ਆਪਾਂ ਨਾਰਮਲ ਪੰਜਾਬੀ 'ਚ ਕਹਿ ਦਿੰਦੇ ਹਾਂ ਕਿ ਹੱਥ ਦਾ ਜਿਹੜਾ ਗੁਣ ਹੁੰਦਾ ਉਹ ਬੜਾ ਜ਼ਰੂਰੀ ਹੁੰਦਾ। ਜਿਵੇਂ ਤੁਸੀਂ ਗੱਲ ਕੀਤੀ ਕਿ ਨੌਲੇਜ ਜਿਹੜੀ ਹੈ ਉਹ ਕੋਈ ਤੁਹਾਡੇ ਤੋਂ ਖੋਹ ਨਹੀਂ ਸਕਦਾ, ਇੱਦਾਂ ਹੀ ਜਿਹੜਾ ਗੁਣ ਆਉਂਦਾ ਹੱਥ ਦੇ ਵਿੱਚ ਉਹ ਕੋਈ ਖੋਹ ਨਹੀਂ ਸਕਦਾ। ਬੱਚੇ ਜਿਹੜਾ ਅੱਜ ਕੱਲ੍ਹ ਬਹੁਤ ਭੱਜਦੇ ਨੇ ਇਸ ਚੀਜ਼ ਤੋਂ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਦੇਖੋ, ਬੱਚਿਆਂ ਦੇ ਭੱਜਣ ਦਾ ਰੀਜ਼ਨ ਹੈ ਕਿ ਜੋ ਥਿਓਰੇਟੀਕਲੀ ਅਸੀਂ ਚੀਜ਼ਾਂ ਕਰਾ ਰਹੇ ਹਾਂ ਜਾਂ ਉਹਦੇ ਨਾਲ ਜਿਹੜੇ ਪ੍ਰੈਕਟੀਕਲ ਅਸੀਂ ਐਸੋਸੀਏਟ ਕੀਤੇ ਨੇ ਨਾ, ਉਹ ਪ੍ਰੈਕਟੀਕਲ ਔਰ ਥਿਉਰੀ ਨੂੰ ਨਾ ਬੱਚਾ ਕਿਤੇ ਨਾ ਕਿਤੇ ਕੋਰਿਲੇਟ ਨਹੀਂ ਕਰ ਪਾਉਂਦਾ, because ਜਿਹੜੇ ਇਕਵਿਪਮੈਂਟ ਤੇ ਅਸੀਂ ਕੰਮ ਕਰਾਉਣਾ ਹੈ, ਪ੍ਰੈਕਟੀਕਲ ਕਰਾਉਣੇ ਨੇ, ਔਰ ਜੋ ਐਕਚੁਅਲ ਸਿਨੈਰੀਓ ਬੱਚੇ ਨੇ ਜਾ ਕੇ ਇੰਡਸਟਰੀ 'ਚ ਦੇਖਣਾ ਹੈ, ਉਹਨਾਂ ਵਿੱਚ ਕਾਫੀ ਡਿਫਰੈਂਸ ਹੈਗਾ। ਅਗਰ ਅਸੀਂ ਬੱਚਿਆਂ ਨੂੰ ਉਹ ਇੰਡਸਟਰੀ ਦਾ ਐਕਸਪੋਜ਼ਰ ਦੇ ਸਕੀਏ ਔਰ ਬੱਚਿਆਂ ਨੂੰ ਸ਼ੁਰੂ ਤੋਂ ਇਹ ਚੀਜ਼ ਸਮਝਾ ਸਕੀਏ ਕਿ ਇਹਦੀ ਇੰਪੋਰਟੈਂਸ ਜਿਹੜੀ ਹੈ, ਥਿਉਰੀ ਦੀ ਇੰਪੋਰਟੈਂਸ ਹੈਗੀ ਹੈ, ਬਟ ਉਹ ਥਿਉਰੀ ਦੀ ਇੰਪਲੀਮੈਂਟੇਸ਼ਨ ਪ੍ਰੈਕਟੀਕਲੀ ਅਸੀਂ ਕਿੰਨੀ ਸਟਰੋਂਗ ਕਰਾਂਗੇ ਔਰ ਇੰਡਸਟਰੀ ਵਿੱਚ ਜਾ ਕੇ ਜਾਂ ਡੇਲੀ ਲਾਈਫ ਦੇ ਵਿੱਚ ਉਹਨੂੰ ਕੋਰਿਲੇਟ ਕਰ ਸਕੀਏ ਕਿਸੇ ਵੀ ਆਈਡੀਆ ਨੂੰ, ਜਿਹਦੇ ਨਾਲ ਕਿ ਬੱਚਾ ਕੋਈ ਵੀ ਬੈਠਾ ਬੈਠਾ ਆਪਣੇ ਆਸ-ਪਾਸ ਕੋਈ ਵੀ ਚੀਜ਼ ਨੂੰ ਦੇਖ ਕੇ ਇੱਕ ਪ੍ਰੋਬਲਮ ਸਟੇਟਮੈਂਟ ਜਨਰੇਟ ਕਰ ਸਕੇ, ਤੇ ਉਹ ਪ੍ਰੋਬਲਮ ਸਟੇਟਮੈਂਟ ਦਾ ਫਿਰ ਜਦੋਂ ਆਨਸਰ ਲੱਭਣ ਜਾਏਗਾ ਤਾਂ ਉਹਨੂੰ ਇਹ ਚੀਜ਼ਾਂ ਬੜੀਆਂ ਸੌਖੀਆਂ ਲੱਗਣਗੀਆਂ ਔਰ ਉਹ ਹੱਥ ਨਾਲ ਕੰਮ ਕਰਨ ਨੂੰ ਰਾਜੀ ਵੀ ਹੋ ਜਾਏਗਾ। ਇਹ ਰਾਜੀ ਨਾ ਹੋਣ ਦਾ ਜਾਂ ਭੱਜਣ ਦਾ ਇੱਕੋ ਰੀਜ਼ਨ ਹੈ ਕਿ ਜੋ ਅਸੀਂ ਉਹਨੂੰ ਪ੍ਰੈਕਟੀਕਲੀ ਕਰਵਾਉਣਾ ਚਾਹ ਰਹੇ ਹਾਂ ਔਰ ਜੋ ਪ੍ਰੈਕਟੀਕਲੀ ਉਹ ਦੇਖ ਸੁਣ ਰਿਹਾ ਹੈ, ਉਹ ਪ੍ਰੈਕਟੀਕਲਸ ਦੇ ਵਿੱਚ ਹੀ ਬੜਾ ਜ਼ਿਆਦਾ ਡਿਫਰੈਂਸ ਹੈਗਾ। Practical on equipments, practicals on simulations, ਉਹ ਬੜੇ ਡਿਫਰੈਂਟ ਨੇ ਐਜ਼ ਕੰਪੇਅਰ ਟੂ ਜੋ ਇੰਡਸਟਰੀ ਦੇ ਐਕਚੁਅਲ ਪ੍ਰੈਕਟੀਕਲਸ ਹੋਣਗੇ। ਜੇ ਅਸੀਂ ਉਹਨਾਂ ਸਿਨੈਰੀਓਜ਼ ਵਿੱਚ ਔਰ ਹਰ ਪ੍ਰੋਬਲਮ ਨੂੰ ਅਗਰ ਬੱਚੇ ਨੂੰ ਸੋਲੂਸ਼ਨ ਕਰਨ ਦਾ ਕੋਲ ਬੈਠ ਕੇ ਤਰੀਕਾ ਸਮਝਾਈਏ, ਕੋਲ ਇੰਪਲੀਮੈਂਟ ਕਰਾਈਏ ਔਰ ਬੱਚੇ ਦਾ ਦਿਮਾਗ ਇਸ ਤਰੀਕੇ ਡਿਵੈਲਪ ਕਰਵਾਈਏ ਕਿ ਉਹ ਆਪਣੇ ਆਸ-ਪਾਸ ਛੋਟੀ-ਛੋਟੀ ਪ੍ਰੋਬਲਮ ਦੇਖ ਸਕੇ ਔਰ ਉਹ ਪ੍ਰੋਬਲਮ ਦਾ ਹੱਲ ਕੱਢਣ ਦੀ ਕੋਸ਼ਿਸ਼ ਕਰ ਸਕੇ ਔਰ ਰੋਜ਼ਮਰਰਾ ਦੀ ਲਾਈਫ ਦੇ ਨਾਲ ਅਗਰ ਉਹਨੂੰ ਕੋਰਿਲੇਟ ਕਰ ਸਕੇ, ਤਾਂ ਉਹ ਹੱਥ ਦਾ ਕੰਮ ਕਰਨ 'ਚ ਜਾਂ ਪ੍ਰੈਕਟੀਕਲ ਕਰਨ ਦੇ ਵਿੱਚ ਜ਼ਿਆਦਾ ਸਮਰੱਥ ਹੋ ਪਾਏਗਾ ਔਰ ਜ਼ਿਆਦਾ ਖੁਸ਼ੀ ਨਾਲ ਕਰੇਗਾ ਬੱਚਾ।
ਸੋ ਇਹ ਜਿਹੜਾ ਹੈ ਆਪਾਂ ਕੁਝ ਗੱਲਾਂ ਕੀਤੀਆਂ ਨੇ ਰਿਲੇਟਡ ਟੂ ਕਿ ਬੱਚਾ ਜਿਹੜਾ ਹੈ ਉਹ ਅਗਰ ਕੈਰੀਅਰ 'ਚ ਅੱਗੇ ਗਰੋ ਕਰਨਾ ਚਾਹੁੰਦਾ ਹੈ, ਉਹਦੇ ਪੇਰੈਂਟਸ ਜਿਹੜਾ ਉਹਨੂੰ ਚਾਹੁੰਦੇ ਨੇ ਕਿ ਨਹੀਂ, ਉਹ ਇਹੀ ਕਰੇ, ਪਰ ਬੱਚਾ ਕਹਿੰਦਾ ਕਿ ਨਹੀਂ, ਮੈਂ ਆਹ ਨਹੀਂ ਕਰਨਾ, ਮੇਰਾ ਮਨ ਕੁਝ ਹੋਰ ਕਰਨ ਦਾ ਹੈ, ਤਾਂ ਕਿਹਦੀ ਸੁਣਨੀ ਚਾਹੀਦੀ ਹੈ, ਕੀ ਕਰਨਾ ਚਾਹੀਦਾ ਹੈ? ਹੋ ਸਕਦਾ ਕਿ ਜਿਹੜਾ ਤੁਹਾਨੂੰ ਕੁਝ ਗੱਲਾਂ ਸਹੀ ਲੱਗੀਆਂ ਹੋਣ, ਕੁਝ ਗੱਲਾਂ ਸਹੀ ਨਾ ਲੱਗੀਆਂ ਹੋਣ, ਪਰ ਇਹ ਕੁਝ ਇੱਕ ਆਈਡੀਆ ਸੀ, ਕੁਝ ਇੱਕ ਜਿਹੜੀ ਨੌਲੇਜ ਸੀ ਜੋ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਜਿਹੜੀ ਕਿ ਤੁਸੀਂ ਆਪਣੀ ਲਾਈਫ 'ਚ ਇੰਪਲੀਮੈਂਟ ਕਰਕੇ ਸ਼ਾਇਦ ਜਿਹੜਾ ਹੈ ਕੁਝ ਚੰਗਾ ਕਰ ਪਾਓ, ਆਪਣੇ ਬੱਚੇ ਨੂੰ ਜਿਹੜਾ ਹੈ ਉਹ ਕਿਸੇ ਚੰਗੇ ਰਾਹ ਤੇ ਪਾਵੋ। ਇਦਾਂ ਹੀ ਹੋਰ ਵੀਡੀਓਜ਼ ਦੇਖਦੇ ਰਹੋ the city headlines ਤੇ। ਮੈਂ ਅਮਰਜੋਤ ਸਿੰਘ, ਕੈਮਰਾਮੈਨ ਕਰਨ ਦੇ ਨਾਲ।